ਲੱਖ ਦੀ ਲਣਾ ਤ ਚੋਰੋ ਤੋੜੇ ਤੇ ਲੱਖ ਦੀ ਲਣਾ ਤ ਪਿੰਡ ਲੱਖੋਵਾਲ ਵਿਖੇ ਚੋਰਾ ਨੇ ਸਕੂਲ ਅਤੇ ਗੁਰਦੁਆਰਾ ਸਾਹਿਬ ਨੂੰ ਬਣਾਇਆ ਨਿਸ਼ਾਨਾ ਅਤੇ ਸਕੂਲ ਵਿੱਚੋਂ ਲੱਖਾਂ ਰੁਪਇਆ ਦੇ ਕੰਪਿਊਟਰ ਅਤੇ ਹੋਰ ਕੀਮਤੀ ਸਮਾਨ ਚੋਰ ਲੈ ਕੇ ਫਰਾਰ ਹੋ ਗਿਆ ਦਾਦੀ ਕੀ ਗੁਰਦੁਆਰਾ ਸਾਹਿਬ ਦੀ ਗੋਲਕ ਵਿੱਚੋਂ ਪੈਸੇ ਅਤੇ ਸੀਸੀਟੀਵੀ ਕੈਮਰੇ ਅਤੇ ਇਨਵਰਟਰ ਚੋਰੀ ਕਰਕੇ ਚੋਰ ਫਰਾਰ ਹੋ ਗਿਆ ਤੇ ਕਿੱਥੇ ਇਹਨਾਂ ਨੂੰ ਬਖਸ਼ਿਆ ਜਾਵੇਗਾ ਜਿਨ੍ਹਾਂ ਨੇ ਬੂਰੂ ਘਰ ਦੇ ਵਿੱਚ ਹੀ ਡਾਕੇ ਮਾਰਨੇ ਸ਼ੁਰੂ ਕਰ ਦਿੱਤੇਗੇ ਲੱਖ ਦੀ ਲਾਣਤਾ ਚੋਰੋ ਤੁਹਾਡੇ ਤੇ ਲੱਖ ਦੀ ਲਾਣਤਾ ਇਹ ਜੋ ਟੈਕਨੋਲੋਜੀ ਹੈ ਇਹ ਪਿੰਡ ਲੱਖੂਵਾਲ ਦੇ ਵਿੱਚ ਹੋਈ ਹੈ ਜਦੋਂ ਮੈਂ ਸਵੇਰ-ਸਵੇਰ ਉੱਠਿਆ ਤਾਂ ਮੈਨੂੰ ਆਪਣੇ ਹੈੱਡਮਾਸਟਰ ਸਾਹਿਬ ਇਹਨਾਂ ਦਾ ਫੋਨ ਆਇਆ ਸੀਗਾ ਕਿ ਪਿੰਡ ਦੇ ਵਿੱਚ ਜਿਹੜਾ ਇਹ ਕੰਮ ਹੋਇਆ ਫਿਰ ਮੈਂ ਇੱਥੇ ਮੌਕਾ ਦੇਖਣ ਆਇਆ ਸੀਗਾ ਆ ਕੇ ਦੇਖਿਆ ਕਿ ਬਹੁਤ ਜ਼ਿਆਦਾ ਪਿੰਡ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ ਇਦੋਂ ਜਿਹੜਾ ਚੋਰ ਤੰਦ ਤੋੜ ਕੇ ਅੰਦਰ ਵੜੇ ਨੇ ਇਹਨਾਂ ਦੇ ਇਥੋਂ 5 ਪੀਸੀ ਤੇ ਕੁਝ ਹੋਰ ਲੋੜੀਂਦਾ ਸਮਾਨ ਜਿਹੜਾ ਕਿ ਸਿੱਖਿਆ ਲਈ ਜ਼ਰੂਰੀ ਆ ਬੱਚਿਆਂ ਲਈ ਉਹ ਜਿਹੜਾ ਇਥੋਂ ਚੋਰਾਇਆ ਗਿਆ ਵਾ ਨਹੀਂ ਸਰ ਅਜੇ ਇਸ ਤਰ੍ਹਾਂ ਕੁਝ ਨਹੀਂ ਕਿਹਾ ਜਾ ਸਕਦਾ ਅਜੇ ਤਸਵੀਰ ਮੰਗ ਕਰਦੇ ਆ ਪੁਲਿਸ ਪਰ ਸਰਫਰ ਕੋਲ ਕਿ ਉਹ ਜਿਹੜੇ ਆ ਮੰਨ ਲਓ ਕਿ ਇਸ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਅ ਕਰਨ ਲਈ ਗਾਈ ਹਾਂ ਜੀ ਇਸ ਸਕੂਲ ਵਿੱਚ ਜਿਹੜਾ ਵਾ ਸਰਕਾਰ ਵੱਲੋਂ ਇੱਥੇ ਕੰਮਕੀਦਾਰ ਉਪਲਬਧ ਕਰਵਾਇਆ ਗਿਆ ਸੀਗਾ ਤੇ ਉਸ ਨਾਲ ਵੀ ਦਰਵਾਦ ਕੀਤੀ ਜਾਵੇਗੀ ਅਗੋਂ ਦੇਖਦੇ ਹਾਂ ਕਿ ਉਸ ਦਾ ਜਵਾਬ ਕੀ ਹੋਵੇਗਾ ਕੌਲਸ ਪ੍ਰਸ਼ਾਸਨ ਵੱਲੋਂ ਇਹ ਹੀ ਮੰਗ ਚਾਉਂਦੇ ਆ ਕਿ ਜੋ ਵੀ ਇਹ ਸਕੂਲਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ ਇਹਦਾ ਜਿਹੜਾ ਵਾ ਸਮਾਨ ਜਿਹੜਾ ਵਾ ਚੋਰੀ ਕੀਤਾ ਜਾ ਰਿਹਾ ਵਾ ਉਸ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਵੇ ਤੇ ਜੋ ਵੀ ਇਹ ਬੰਦਾ ਜੇ ਕੋਈ ਫੜਿਆ ਜਾਂਦਾ ਵਾ ਉਸ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਆਉਣ ਵਾਲਾ ਬੱਚਿਆਂ ਦਾ ਭਵਿੱਖ ਉਹਦੇ ਨਾਲ ਖਿਲਵਾਡਾਂ ਹੋ ਸਕੇ ਕਾਰੀ ਹਾਈ ਸਕੂਲ ਲਖਵਾਲ ਤੋਂ ਇੰਚਾਰਜ ਜਰਜੀ ਸਿੰਘ ਸਾਡੇ ਸਕੂਲ ਜਿਹੜਾ ਕਿ ਸਵੇਰੇ ਪਤਾ ਲੱਗਾ ਕਿ ਕੁਝ ਚੋਰਾਂ ਨੇ ਸ਼ਰਾਬ ਕੇ ਹਾਲਚਾਲਿਆ ਆਦੇ ਚੋਰੀ ਕੀਤੀ ਹੈ ਬੇਲ ਗੇਟ ਖਾਣੇ ਦਾਖਲ ਹੋਇਆ ਉੱਥੇ ਜੰਦਰਾ ਤੋੜਿਆ ਗਿਆ ਹੈ ਉਸ ਤੋਂ ਬਾਅਦ ਇਹ ਤਾਦਾਦ ਬਾਬਾ ਚਾਰ ਪੰਜ ਜਾਣੇ ਦੀ ਲੱਗਦੀ ਇਕੱਲੇ ਦਾ ਕੰਮ ਨਹੀਂ ਹੈਗਾ ਉਹਨਾਂ ਆ ਗਏ 9 ਇੰਚੀ ਸਾਡੀ ਕੰਧ ਹੈ ਜੀ ਕੰਧ ਦਾ ਹਾਲ ਵੇਖੋ ਕਿਨੀ ਕੀਮਤ ਦਿਖਾਉਂਦਾ ਕੰਧ ਤੋੜ ਕੇ ਇਧਰ ਦੀ ਉਹਨਾਂ ਐਂਟਰ ਕੀਤਾ ਆ ਉਸ ਤੋਂ ਬਾਅਦ ਕੰਪਿਊਟਰ ਲੈਬ ਚ ਐਂਟਰ ਕੀਤੇ ਆ ਤੇ ਸਾਡਾ ਕਾਫੀ ਜਿਹੜਾ ਨੁਕਸਾਨ ਆ ਵੇਖੋ ਪੀਸੀ ਸਾਡੇ ਖਿਲਰੇ ਪਏ ਆ ਬੈਟਰੀ ਉਹਨਾਂ ਬਾਹਰ ਕੱਢ ਕੇ ਛੁੱਟੀਆਂ ਆ ਰੂਮ ਦੇ ਅੰਦਰ ਵੀ ਕਾਫੀ ਨੁਕਸਾਨ ਕੀਤਾ ਹੈ ਸਾਡੇ 5 ਕੰਪਿਊਟਰ ਸੁਮੇਤ ਸਬਾਨ ਜਿਹੜੇ ਆ ਉਹ ਚੋਰੀ ਕਰਕੇ ਲੈ ਗਏ ਨਾਲ ਸਾਡੇ ਕੰਪਿਊਟਰ ਲੈਬ ਚ ਇੱਕ ਇਨਵਰਟਰ ਲੱਗਾ ਹੈ ਬੈਟਰੀ ਉਹ ਵੀ ਲੈ ਗਏ ਆ ਜੀ ਇੱਕ ਸਾਡਾ ਸਪੀਕਰ ਸੀ ਜੀ ਸਾਊਂਡ ਸਿਸਟਮ ਉਹ ਵੀ ਲੈ ਗਏ ਆ 4 ਨਵੇਂ ਪੱਖੇ ਲੈਂਦੇ ਸੀ ਉਹ ਵੀ ਲੈ ਗਏ ਨਾਲ ਟੁੱਟੀਆਂ ਸੀ ਥੋੜੀਆਂ ਪਈਆਂ ਦੋ ਬੈਟਰੀ ਪਈਆਂ ਯਾ ਯੂਪੀਐਸ ਦੇ ਉਹ ਵੀ ਲੈ ਗਏ ਆ ਉਸ ਤੋਂ ਬਾਅਦ ਸਾਡੇ ਸਰਕਾਰੀ ਰਿਕਾਰਡਲਾ ਵੀ ਛੇੜਛਾੜ ਕੀਤੀ ਗਈ ਆ, ﺍﻟमारीਆ ਦੀ ਤੋੜਪਨ ਕੀਤੀ ਗਈ ਆ। ਨਾਲ ਇੱਕ ਸਾਡੇ ਇੰਗਲਿਸ਼ ਲੈ ਕੇ ਉਹਦੇ ਵਿੱਚੋਂ ਜਿੰਨੇ ਸਾਰੇ ਹੈੱਡਫੋਨ ਵਗੈਰਾ ਨਵੇਂ ਹੀ ਨਾਲ ਉਹਨਾਂ ਦੇ ਐਂਪਲੀਫਾਇਰ ਲੱਗਾ ਸੀ ਉਹ ਸਾਰੇ ਆ ਜੀ। ਮਤਲਬ ਸਾਰਾ ਹੀ ਚੋਰੀ ਕਰਕੇ ਲੈ ਗਏ। ਇਹ ਕੋਈ ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਚਾਰ-ਪੰਜ ਸ਼ਰਾਰਤੀ ਅਨਸਰ ਅੰਦਰ ਐਂਟਰ ਕੀਤੇ ਆ ਜਿਨ੍ਹਾਂ ਦੇ ਨੇ ਸਕੂਲ ਨਾਲ ਇਲਾ ਨੁਕਸਾਨ ਕੀਤਾ ਆ। ਆਓ ਤੁਹਾਨੂੰ ਅੰਦਰ ਕਮਰੇ ਦਾ ਹਾਲ ਦਿਖਾਈਏ। ਸਾਡਾ ਸਾਰਾ ਰਿਕਾਰਡ ਜਿਹੜਾ ਆ ਸਾਰਾ ਹੀ ਉਰਤੈਸ ਨਾਲ ਕਰਕੇ ਸੁੱਟ ਗਿਆ। ਦੇਖੋ ਉਸ ਪ੍ਰਸ਼ਾਸਨ ਦੇ ਇਹ ਮੰਗ ਕਰਦੇ ਆ ਕਿ ਸਾਡੇ ਨੂੰ ਇਨਸਾਫ ਦਿੱਤਾ ਜਾਵੇ ਸਰਕਾਰ ਵੱਲੋਂ ਬੜਾ ਕੁਝ ਕੀਤਾ ਜਾ ਰਿਹਾ ਸਰਕਾਰ ਸਰਕਾਰੀ ਸਕੂਲਾਂ ਦੇ ਵਿਕਾਸ ਲਈ ਉਹਨਾਂ ਨੂੰ ਤਾਂ ਚੰਗਣ ਵਾਸਤੇ ਬੜੇ ਜਿਹੜਾ ਸਮਾਨ ਪ੍ਰੋਵਾਈਡ ਕਰ ਰਹੀ ਹੈ ਪਰ ਜੇ ਇਹਦੀ ਸਾਂਭ ਸੰਭਾਲ ਨਹੀਂ ਚੰਗੀ ਤਰ੍ਹਾਂ ਕਰਾਂਗੇ ਤੇ ਫਿਰ ਇਹ ਮੁਸ਼ਕਲ ਆਈ ਹੋਣ ਪ੍ਰਸ਼ਾਸਨ ਦੇ ਕੀ ਹੋਵਾਂਗੇ ਕਰਦੇ ਵੀ ਜਿਹੜਾ ਵੀ ਇਹਦੀ ਜ਼ਿੰਮੇਵਾਰ ਆ ਉਹ ਸ਼ਰਾਰਤੀ ਅਨਸਰ ਨੂੰ ਫੜਿਆ ਜਾਵੇ ਉਹ ਸਜ਼ਾ ਦਵਾਈ ਜਾਏ ਤੇ ਸਕੂਲ ਦੇ ਨਕਸ਼ਾ ਦੀ ਪਰਭਾਈ ਕੀਤੀ ਜਾਵੇ ਮੇਰੇ 4:00 ਵਜੇ 40 ਮਿੰਟ ਤੇ ਇੱਥੇ ਪਹੁੰਚਾ ਜਦੋਂ ਮੈਂ ਆਂਕੇ ਦੇਖਿਆ ਬਾਹਰਲਾ ਬੂਆ ਟੁਕਿਆ ਜੰਦਰਾ ਟੁੱਟਾ ਆਇਆ ਥੱਲੇ ਪਿਆ ਆ ਅੰਦਰਲਾ ਬੂਆ ਖੁੱਲਾ ਪਿਆ ਆ ਮੈਂ ਅੰਦਰ ਨਹੀਂ ਬੰਜਾ ਮੈਂ ਦਵਾ ਦਰ ਜਾ ਕੇ ਜਿਹਨੂੰ ਤਸਦਾਰ ਕਰਮਸਰੂ ਦਾ ਕੇ ਦੱਸਿਆ ਗੁਰਦਿਆਲ ਸਿੰਘ ਨੂੰ ਦੱਸਿਆ ਇੱਕ ਦੋ ਸੰਗਾਂ ਨੂੰ ਉਹ ਦੱਸਿਆ ਫਿਰ ਅਸੀਂ ਇੱਥੇ ਆਏ ਆ ਆ ਕੇ ਅਸੀਂ ਬੱਤੀ-ਬੁੱਤੀ ਇਹਨੇ ਕਿਸ ਨੇ ਜਗਾਈ ਆ ਉਹ ਤਨੂੰ ਇੱਥੇ ਤੈ ਹੀ ਖਤਮ ਹੋ ਗਈ ਹੀ ਅੰਦਰ ਜਾ ਕੇ bari ਇਕਲੇ ਬੂਏ ਖੁੱਲੇ ਹਨ ਉਹ ਤੇ ਉਹਦਾ ਡਿਜੀ ਦਾ ਬਕਸਾ ਹੀ ਉਹ ਚੋਰੀ ਹੋਇਆ ਇੱਥੋਂ ਨਿਵੇਟਰ ਤੇ ਬੈਲਡਾ ਚੋਰੀ ਹੋਇਆ ਥੋੜਾ ਬੋਧਾ ਨਿਕਰ ਕੇ ਅਸਮਾਨ ਵਾਲੀ ਅਸੀਂ ਆਂਖ ਤੇ ਨਸਾਂ ਸਾਰੇ ਵੇਖਿਆ ਤੇ ਫਿਰ ਅਸੀਂ ਪਾਰਸ ਨੂੰ ਕੀਤਾ ਹਾਂ ਬਾਈਨ ਧਾਵਟ ਤੋਂ ਵੀ ਸਾਨੂੰ ਨੂੰ ਸਾਨੂੰ ਦੇਖੋ ਜੇ ਚਿਬਤ ਜੂਲ ਫੜੇ ਜਾਣੀ ਚਾਹੀਦੀ ਚੋਰ ਫੜੇ ਜਾਣੇ ਚਾਹੀਦੇ ਆ ਤੇ ਸਾਨੂੰ ਸਾਥ ਮਿਲ ਸਕੇ ਕਿ ਸਾਡਾ ਅਸਮਾਨ ਮਿਲ ਜਾਏ ਇਹ ਗੁਰਦਰ ਸਾਹਿਬ ਤੇ ਅੱਗੇ ਹੀ ਥੋੜਾ ਜਾ ਮੋਟਰ ਕੰਬਿਉਰੀ ਚੱਲਣ ਦੇ ਆ ਕੋਈ ਇਹਦੇ ਕੋ ਫਾਂਡੇ ਨਹੀਂ ਗਾ ਕੋਈ ਇਹਦੇ ਕੋ ਕੋ ਪੈਸਾ ਨਹੀਂ ਸਾਡੇ ਕੋਲ ਅਸੀਂ ਲੈ ਨਹੀਂ ਸਕਦੇ ਕਿ ਨਗਰ ਵਾਲਿਆਂ ਨੇ ਲੈ ਕੇ ਤੇ ਅਟੈਕ ਦੋੜਾਂ ਤੇ ਸਾਡੇ ਨਹੀਂ ਗਾ ਤੁਹਾਨੂੰ ਅਸੀਂ ਬੇਨਤੀ ਕਰਨੇ ਆ ਕਿ ਸਾਡਾ ਇਹ ਚੋਰ ਫੜੇ ਜਾਣ ਤੇ ਗਾਹਾਂ ਵਾਸੀ ਇਹਨਾਂ ਨੱਥ ਪਾਈ ਜਾਵੇ ਤੇ ਸਾਡਾ ਸਮਾਨ ਮਿਲ ਜਾ ਗੁਰਦਰ ਸਿੰਘ ਸਾਹਿਬ ਦੀ ਇੱਕ ਕਨਵੀਟਰ ਸਾਹਿਬ ਲਾਲੂ ਇੱਕ ਬੈਂਟਰਾ ਜੀ ਸਾਡ ਲੋਕਾਂ ਲਈ ਇੱਕ ਦਾਫਾ ਰਿਕਾਰਡ ਰਿਕਵਰਮੈਂਟ ਜੀਪੀਡੀ ਦਾ ਬਕਸਾ ਜਿਹੜਾ ਇੱਕ ਬਹੁਤ ਜ਼ਰੂਰੀ ਆ ਜੀ ਕੋਈ ਥੋੜੇ-ਬੋਦੇ ਪੈਸੇ ਸਾਡੇ ਉਹ ਚੋਰੀ ਕਰਕੇ ਲੈ ਗਏ